ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬੀਜ ਵਾਲੇ ਅੰਗੂਰਾਂ ਦਾ ਜੂਸ। ਬੀਜ ਵਾਲੇ ਅੰਗੂਰ ਵੈਸੇ ਉੱਦਾਂ ਖਾਧੇ ਨਹੀਂ ਜਾਂਦੇ ਹੈਗੇ। ਤੁਸੀਂ ਇਹਨਾਂ ਦਾ ਜੂਸ ਬਣਾ ਕੇ ਪੀਓ, ਬਹੁਤ ਜ਼ਿਆਦਾ ਹੈਲਦੀ ਵੀ ਆ ਤੇ ਟੇਸਟੀ ਵੀ ਬਣਦਾ ਹੈ ਬਹੁਤ ਜ਼ਿਆਦਾ। ਉੱਦਾਂ ਕਿਸੇ ਕੰਮ ਦੇ ਨਹੀਂ ਹੁੰਦੇ ਹੈਗੇ, ਕੋਈ ਵੀ ਨਹੀਂ ਖਾਣਾ ਪਸੰਦ ਕਰਦਾ ਹੈਗਾ, ਕਿਉਂਕਿ ਜਦੋਂ ਵੀ ਆਪਾਂ ਖਾਂਦੇ ਹਾਂ ਤਾਂ ਬੀਜ ਮੂੰਹ ਦੇ ਵਿੱਚ ਆਉਂਦੇ ਆ। ਜੂਸ ਬਣਾ ਕੇ ਪੀਓਗੇ, ਤੁਹਾਡਾ ਜੂਸ ਵੀ ਬਣ ਜੂਗਾ ਇੱਕ ਤਰ੍ਹਾਂ ਦਾ ਤੇ ਤੁਹਾਡੇ ਅੰਗੂਰ ਵੀ ਆ ਕੰਮ 'ਚ ਆ ਜਾਣਗੇ। ਮੈਂ ਕਾਲੇ ਅੰਗੂਰ ਲਏ ਆ, ਤੁਹਾਡੇ ਕੋਲ ਹਰੇ ਜਾਂ ਬਰਾਊਨ ਜਿਹੇ ਅੰਗੂਰ ਹੁੰਦੇ ਆ, ਕੋਈ ਵੀ ਅੰਗੂਰ ਆ, ਤੁਸੀਂ ਉਹ ਅੰਗੂਰ ਆ ਜਿਹੜੇ ਲੈ ਸਕਦੇ ਹੋ। ਇਸ ਤਰ੍ਹਾਂ ਟਾਹਣੀਆਂ ਨਾਲੋਂ ਆਪਾਂ ਇਹਨਾਂ ਨੂੰ ਅਲੱਗ ਕਰ ਲਵਾਂਗੇ, ਟਾਹਣੀਆਂ ਜਿਹੜੀਆਂ ਸਾਰੀਆਂ ਹਟਾ ਦੇਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸਾਫ਼ ਕਰ ਲਿਆ ਹੈ ਤੇ ਬਾਅਦ ਦੇ ਵਿੱਚ ਕੱਢਣ ਤੋਂ ਆਪਾਂ ਇਹਨਾਂ ਨੂੰ ਧੋ ਲਵਾਂਗੇ। ਧੋਣ ਨਾਲ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਇਸ ਤਰ੍ਹਾਂ ਆਪਾਂ ਵੱਖ ਕਰ ਲਏ ਆ। ਇੰਨੇ ਸਾਰੇ ਅੰਗੂਰ ਇਹ ਹੋ ਗਏ ਆ। ਇੱਕ ਜਾਰ ਦੇ ਵਿੱਚ ਆਪਾਂ ਇਹਨਾਂ ਨੂੰ ਜਿਹੜਾ ਪਾ ਲਵਾਂਗੇ। ਧੋਣ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਜਾਰ ਦੇ ਵਿੱਚ ਪਾਇਆ ਹੈ। ਇਸ ਤਰ੍ਹਾਂ ਜੂਸ ਬਣਾ ਕੇ ਪੀਓਗੇ, ਬਹੁਤ ਜ਼ਿਆਦਾ ਟੇਸਟੀ ਆ ਤੇ ਬਹੁਤ ਜ਼ਿਆਦਾ ਹੈਲਦੀ ਆ। ਅੰਗੂਰ ਦੇ ਜੂਸ ਨਾਲ ਬਹੁਤ ਜ਼ਿਆਦਾ ਤਾਕਤ ਮਿਲਦੀ ਆ, ਇਮਿਊਨਿਟੀ ਆ ਜਿਹੜੀ ਬੂਸਟ ਹੁੰਦੀ ਆ ਤੇ ਜਿਨ੍ਹਾਂ ਨੂੰ ਕਬਜ਼ ਵਗੈਰਾ ਦੀ ਪ੍ਰੋਬਲਮ ਆ ਜਾਂ ਪੇਟ ਦੀਆਂ ਪ੍ਰੋਬਲਮਸ ਨੇ, ਉਹਨਾਂ ਲਈ ਬਹੁਤ ਹੀ ਜ਼ਿਆਦਾ ਵਧੀਆ ਇਹ ਜੂਸ। ਆਪਾਂ ਕਾਲਾ ਨੂਣ ਪਾ ਲਿਆ ਸਵਾਦ ਅਨੁਸਾਰ ਤੇ ਸਾਦਾ ਨੂਣ ਆ ਜਿਹੜਾ ਉਹ ਵੀ ਪਾ ਲਵਾਂਗੇ ਆਪਾਂ ਸਵਾਦ ਅਨੁਸਾਰ। ਹੁਣ ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਪਾਈ ਆ ਤੇ ਵੈਸੇ ਤਾਂ ਅੰਗੂਰਾਂ ਦੇ ਵਿੱਚ ਮਿੱਠਾ ਹੁੰਦਾ ਹੀ ਆ, ਪਰ ਫਿਰ ਵੀ ਆਪਾਂ ਜਿਹੜਾ 2 ਚਮਚ ਆ ਟੇਸਟ ਨੂੰ ਬੈਲੈਂਸ ਕਰਨ ਲਈ ਚੀਨੀ ਪਾ ਲਈ ਆ। ਹੁਣ ਇਹਦੇ ਵਿੱਚ ਮੈਂ ਪਾਣੀ ਆ ਜਿਹੜਾ ਪਾ ਲਿਆ ਹੈ, ਠੰਡਾ ਪਾਣੀ 1.5 ਕੁ ਗਲਾਸ। ਪਹਿਲਾਂ ਤੁਸੀਂ ਭਾਵੇਂ ਘੱਟ ਰੱਖ ਲਓ, ਬਾਅਦ ਦੇ ਵਿੱਚ ਪਾਣੀ ਆ ਜਿਹੜਾ ਐਡ ਕਰ ਲਓ। ਤੇ ਜੂਸ ਆ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਇਹਨੂੰ ਛਾਣਨੀ ਦੀ ਮਦਦ ਦੇ ਨਾਲ ਆਪਾਂ ਜਿਹੜਾ ਛਾਣ ਲਵਾਂਗੇ। ਇਹ ਹੱਡੀਆਂ ਲਈ ਵੀ ਬਹੁਤ ਵਧੀਆ ਹੁੰਦਾ ਅੰਗੂਰ ਦਾ ਜੂਸ ਤੇ ਹਾਰਟ ਲਈ ਵੀ ਬਹੁਤ ਜ਼ਿਆਦਾ ਵਧੀਆ ਹੈ। ਇਹਨੂੰ ਆਪਾਂ ਇਸ ਤਰ੍ਹਾਂ ਜਿਹੜੇ ਸਾਰੇ ਛਿਲਕੇ ਤੇ ਬੀਜ ਆ ਜਿਹੜੇ ਅਲੱਗ ਹੋ ਗਏ ਆ, ਪਿਓਰ ਆਪਣਾ ਜੂਸ ਬਣ ਕੇ ਤਿਆਰ ਹੋ ਗਿਆ। ਇਦਾਂ ਦਾ ਤਾਂ ਤੁਹਾਨੂੰ ਬਾਜ਼ਾਰ 'ਚ ਵੀ ਨਹੀਂ ਮਿਲਦਾ ਹੈਗਾ ਤੇ ਜ਼ਿਆਦਾ ਮਿਹਨਤ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ ਤੇ ਟੇਸਟ ਤਾਂ ਬਿਲਕੁਲ ਰੀਅਲ ਜੂਸ ਵਰਗਾ ਆਊਗਾ ਤੁਹਾਨੂੰ, ਇੰਨੇ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਇਸ ਤਰ੍ਹਾਂ ਆਪਾਂ ਇਹਨੂੰ ਛਾਣ ਲਿਆ ਹੈ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਸਰਵ ਕਰ ਲਵਾਂਗੇ। ਠੰਡੀ ਠੰਡੀ ਬਰਫ਼ ਆ ਜਿਹੜੀ ਪਾ ਲਵਾਂਗੇ। ਉਸ ਤੋਂ ਬਾਅਦ ਜੂਸ ਪਾ ਲਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਜਾਂ ਫਿਰ ਨਿੰਬੂ ਆ ਉਹ ਵੀ ਨਿਚੋੜ ਸਕਦੇ ਹੋ, ਉਹਦੇ ਨਾਲ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਹੈ, ਬਿਲਕੁਲ ਬਾਜ਼ਾਰ ਵਰਗਾ ਆਊਗਾ ਤੁਹਾਨੂੰ। ਇਸ ਤਰ੍ਹਾਂ ਵੀ ਬਣਾਓਗੇ, ਇਸ ਤਰ੍ਹਾਂ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਆਪਾਂ ਪੁਦੀਨੇ ਦੇ ਨਾਲ ਆ ਜਿਹੜਾ ਇਹਨੂੰ ਸਰਵ ਕਰ ਲਵਾਂਗੇ। ਪੁਦੀਨਾ ਤਾਂ ਵਿੱਚ ਹੀ ਡੁੱਬ ਗਿਆ, ਚਲੋ ਕੋਈ ਨਹੀਂ, ਦੁਬਾਰਾ ਰੱਖਦੇ ਹਾਂ ਆਪਾਂ। ਆਪਾਂ ਬਾਜ਼ਾਰ ਵਰਗਾ ਜੋ ਬਣਾਉਣਾ ਹੈ, ਫਿਰ ਆਪਾਂ ਕਿਹੜਾ ਘੱਟ ਆ। ਥੋੜ੍ਹੀ ਜਿਹੀ ਬਰਫ਼ ਹੋਰ ਪਾਵਾਂਗੇ ਤੇ ਪੁਦੀਨਾ ਹੈ ਜਿਹੜਾ ਉੱਪਰ ਸੈੱਟ ਕਰ ਦੇਵਾਂਗੇ। ਉਸ ਤੋਂ ਬਾਅਦ ਟੇਸਟੀ ਜੂਸ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ ਆ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਪੀ ਸਕਦੇ ਹੋ ਤੇ ਜਿਹੜੇ ਤੁਹਾਡੇ ਅੰਗੂਰ ਆ ਉਹ ਵੀ ਵੇਸਟ ਨਹੀਂ ਜਾਣਗੇ ਤੇ ਟੇਸਟੀ ਜੂਸ ਵੀ ਬਣ ਜਾਊਗਾ, ਹੈਲਦੀ ਵੀ ਆ। ਇਸ ਤਰ੍ਹਾਂ ਵਧੀਆ ਵਧੀਆ ਰੈਸਪੀਜ਼ ਦੇਖਣ ਲਈ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤੇ ਨਾਲ ਦੀ ਨਾਲ ਆ ਜਿਹੜਾ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।